ਮਰੀਏ ਜਦੋਂ ਇਹ ਨਾ ਬਾਠਵਾਲ ਗਿਆ ਲੱਗੇ ਨਾ ਇੱਕ ਸਵਾਰੀ ਗੱਡੀ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੈ ਇਹਦੇ ਚ ਇੱਕ ਵਿੱਚ ਗੱਡੀ ਦੇ ਵਿੱਚ ਨਾ 6 ਬੰਦੇ ਸਵਾਰ ਸੀਗੇ ਇਹਦੇ ਚ ਇੱਕ ਬੰਦੇ ਦੀ ਡੈਥ ਹੋ ਗਈ ਮੋਕੇ ਦੇ ਤੇ ਇੱਕ ਬੰਦਾ ਜ਼ਖਮੀ ਹੋਇਆ ਉਹਨੂੰ ਉਥੇ ਅਰੋੜਾ ਹਸਪਤਾਲ ਚਾਪਤਿਆ ਮਾਨੂ ਵਾਲੇ ਦਾ ਕੀ ਨਾਮ ਜਿਹਦੀ ਡੈਥ ਹੋਈ ਹੈ ਮਾਨੂ ਵਾਲਾ ਨਾਮ ਗੁਰਦੀਪ ਸਿੰਘ ਜੀ ਕਿੱਥੋਂ ਦਾ ਰਹਿਣ ਵਾਲਾ ਸੀ ਬਰਾਕਪੁਰ ਦਾ ਰਹਿਣ ਵਾਲਾ ਤੇ ਜਿਹੜੇ ਕਾਰਨਾਂ ਚ ਕੀ ਦੱਸੇ ਜਾ ਰਹੇ ਆ ਗੱਡੀ ਕਿੱਧਰੋਂ ਆ ਰਹੀ ਸੀ ਟਰਾਲੀ ਕਿੱਧਰੋਂ ਜਾ ਰਹੀ ਸੀ ਗੱਡੀ ਜਿਹੜੀ ਇਹ ਨਾ ਇਹ ਆ ਰਹੀ ਪੀਨਾ ਨਗਰ ਵਾਲੇ ਸਾਈਡ ਤੋਂ ਆ ਰਹੀ ਤੇ ਇਹ ਟਰਾਲੀ ਇਹ ਧਰ ਦਿਨਾਂ ਵਾਲੇ ਪਾਸੇ ਜਾਂਦੀ ਤੇ ਜਿਹਨਾਂ ਨੂੰ ਟਰਾਲੀ ਰੋਕ ਕੇ ਗੱਡੀ ਟਰਾਲੀ ਹੁੰਦੀ ਨਾ ਉੱਤੇ ਇਕਤਾਂ ਲੱਗੀਆਂ ਸੀ ਭਰਾਲੀ ਵਾਲੀਆਂ ਉਹ ਮਨੋਜ ਜੋ ਗੱਡੀ ਕ੍ਰਾਸ ਕਰਨ ਲੱਗੀ ਆ ਤੇ ਜਿਹੜੀ ਟਰਾਲੀ ਉਹ ਗੱਡੀ ਦੇ ਵਿੱਚ ਵੱਜ ਗਈ ਟਰੈਕਟਰ ਲੰਘਿਆ ਟਰਾਲੀ ਪਿੱਛੋਂ ਵੱਜ ਗਈ ਐਂਗਲ ਵਿੱਚ ਵੱਜਿਆ ਤੇ ਉਹ ਜੀ ਡੈਟੋ ਇਹ ਗੱਡੀ ਚਲਾ ਰਹੀ ਸੀ ਜਾਂ ਪਿਛੋਂ ਹਾਂਜੀ ਇਹ ਡਰਾਈਵਰ ਚਲਾ ਰਿਆ ਸੀਗਾ ਜੀ ਟਰਾਲੀ ਚਾਲਕ ਫਰਾਗ ਹੋ ਗਿਆ ਜੀ ਮੋਕੇ ਫਿਰ ਮੋਕੇ ਤੋਂ ਫਰਾਗ ਹੋ ਗਿਆ ਸੀ ਉਦੋਂ ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇੱਕ ਬੰਦਾ ਹੈਗਾ ਸੁਲਤਾਨੀ ਨਾਰੇ ਕੋ ਮਾਮਲਾ ਦਰਜ ਹੋ ਗਿਆ ਜੀ ਮਾਮਲਾ ਦਰਜ ਹੋ ਗਿਆ ਬਿਆਨ ਦੇ ਲੜੇ ਉਹਨਾਂ ਦੇ ਪਤਿੰਦ ਜਿਹੜਾ ਟਰਾਲੀ ਦਾ ਵਾਧਾ ਹੋਇਆ ਉਹ ਲੋਏ ਦਾ ਐਂਗਲ ਜੀ ਉਹ ਇਹ ਵੀ ਗੱਡੀ ਦੇ ਵਿੱਚ ਮੌਜੂਦ ਹੈ ਤੁਸੀਂ ਦੇਖੀਏ ਇਹਦੀ ਗੱਡੀ ਉੱਥੇ ਜਾ ਕੇ ਹਾਂਜੀ ਹਾਂਜੀ ਉਹ ਫਸਿਆ ਪਿਆ ਐਂਗਲ ਉਹ ਅਜੇ ਵੀ ਮਤਲਬ ਮੇਨ ਕਾਰਨ ਇਹਦਾ ਉਹ ਟਰਾਲੀ ਦੇ ਨਾਲ ਟਕਰਾਣ ਦੀ ਮੋਟੋ ਹੀ ਹਾਂਜੀ ਟਕਰਾਣ ਨਾਲ ਜਿਹੜਾ ਟੈਂਗਲ ਗੱਡੀ ਦਾ ਵੱਜਿਆ ਉਹ ਟਰਾਲੀ ਦਾ ਐਂਗਲ ਵੱਜਿਆ ਗੱਡੀ ਦੇ ਵਿੱਚ ਠੀਕ ਹੈ ਜੀ ਉਹਦੇ ਨਾਲ ਮਤਲਬ ਜਿਵੇਂ ਹੋ ਗਿਆ ਸੋ ਇਡੀ ਓਵਰਲੋਡਿੰਗ ਹੈ ਟਰਾਲੀ ਤੇ ਇਹਨਾਂ ਤੇ ਕੀ ਕਾਰਵਾਈ ਜਲਦੀ ਕੀਤੀ ਜਾ ਰਹੀ ਹੈ ਜੀ ਦੇਖੋ ਜਿਹੜਾ ਸਾਡੇ ਧਿਆਨ ਚ ਕੋਈ ਆਉਂਦਾ ਤੇ ਦੋਨੇ ਚਲਾਉਣੇ ਨਹੀਂ ਕੱਟੇ ਜਾ ਰਹੇ ਤੇ ਜਿਹੜੇ ਤੋਂ ਕਾਰਵਾਈ ਕਰ ਰਹੇ ਜੀ ਉਹ ਕੰਪਨੀ ਹੈ